ਏਜੰਟਾਂ ਦੇ ਘਰਾਂ ਦੇ ਬਾਹਰ ਲੋਕਾਂ ਨੇ ਪਹਿਰੇ ਲਾਣੇ ਸ਼ੁਰੂ ਕਰਤੇ ਆ। ਸੋ ਕਿਸਾਨ ਜਥੇਬੰਦੀਆਂ ਜਿਹੜੀਆਂ jalandhar ਵੈਸਟ ਦਾ ਇਲਾਕਾ ਸ਼ੇਰ ਸਿੰਘ ਕਲੋਨੀ ਜਿੱਥੇ ਕਿ ਪਹੁੰਚੀਆਂ ਨੇ, ਕਿਸੇ ਘਰ ਦੇ ਬਾਹਰ ਧਰਨਾ ਜਿਹੜਾ ਦਿੱਤਾ ਜਾ ਰਿਹਾ, ਗੱਲਬਾਤ ਕਰਾਂਗੇ।
ਉਹ ਤੋਂ ਇਹਨਾਂ ਨੇ ਪੈਸੇ ਠੱਗੇ ਆ ਜੀ ਚੌਦਾਂ ਲੱਖ ਰੁਪਈਆ, ਸਾਢੇ ਚਾਰ ਲੱਖ ਰੁਪਈਆ ਖਾਤੇ 'ਚ ਪਾਇਆ ਸੀਗਾ ਔਰ ਸਾਢੇ ਨੌ ਲੱਖ ਰੁਪਈਆ ਬਾਈ ਕੈਸ਼ ਲਿਆ ਇਹਨਾਂ ਨੇ। ਇਹਨਾਂ ਨੇ ਕਿਹਾ ਸੀਗਾ ਵੀ ਅਸੀਂ ਤੁਹਾਨੂੰ ਕੈਨੇਡਾ ਵਰਕ ਪਰਮਿਟ ਲੈ ਕੇ ਦੇਵਾਂਗੇ, ਕੈਨੇਡਾ ਭੇਜਾਂਗੇ, ਅਸੀਂ ਕੈਨੇਡਾ ਭੇਜਣ ਦਾ ਕੰਮ ਕਰਦੇ ਹਾਂ। ਚਲੋ ਜੀ, ਥਾਈਲੈਂਡ ਮੁੰਡਾ ਗਿਆ, ਉੱਥੋਂ ਉਹਨਾਂ ਨੇ ਮੋੜਤਾ ਜੀ, ਵਾਪਸ ਕਰਤਾ, ਏਅਰਪੋਰਟ ਤੋਂ ਹੀ ਡਿਪੋਰਟ ਕਰਤਾ ਜੀ, ਫੜਿਆ ਗਿਆ। ਇਹ ਏਜੰਟ ਹੈ ਜੀ, ਇਹ ਏਜੰਟ ਹੈ ਜੀ
ਏਜੰਟਾਂ ਦਾ ਮੁੰਡਾ ਕੌਣ ਹੈ?
ਸਰ, ਕੀ ਕੀ ਨਾਮ ਕੀ ਏਜੰਟ ਦਾ ਤੇ ਇਹਦੇ ਨਾਲ ਤੁਹਾਡਾ ਰਾਹ ਵਾਸਤਾ ਕਿੱਦਾਂ ਹੋਇਆ, ਕਿੱਦਾਂ ਕੰਟੈਕਟ ਇਹਦੇ ਨਾਲ ਹੋਇਆ ਜੀ ਤੁਹਾਡਾ?
ਰਾਹੁਲ ਕੁਮਾਰ। ਰਾਹੁਲ ਰਾਹੁਲ ਕੁਮਾਰ ਏਜੰਟ ਹੈ ਜੀ। ਇਹਦੀ ਮਾਸੀ ਸੀਗੀ, ਪਤਾ ਨਹੀਂ ਉਹ ਡੁਪਲੀਕੇਟ ਮਾਸੀ ਸੀਗੀ, ਰੀਜਨਲ ਮਾਸੀ ਸੀਗੀ, ਉਹਦਾ ਮਾਸੜਾ ਨਾਲ ਆ ਸਾਡੇ, ਇਹ ਜੀਰੇ ਤੋਂ ਆ ਜੀ। ਇਹਨਾਂ ਨੇ ਇਹਦੇ ਨਾਲ ਕੰਟੈਕਟ ਕਰਵਾਇਆ ਸੀ ਰਾਹੁਲ ਨਾਲ। ਇਹਨਾਂ ਨੇ ਡੇਢ ਲੱਖ ਰੁਪਈਆ ਉਦੋਂ ਮੌਕੇ ਤੇ ਮੰਗਿਆ, ਡੇਢ ਲੱਖ ਰੁਪਈਆ ਇਹਨਾਂ ਨੇ ਦੇਤਾ। ਉਸ ਤੋਂ ਬਾਅਦ ਇਹਨਾਂ ਨੇ ਫੋਨ ਕੀਤਾ, ਰਾਹੁਲ ਨੇ ਚਾਰ ਲੱਖ ਰੁਪਈਆ ਹੋਰ ਲਿਆ, ਨਾਲ ਪਾਸਪੋਰਟ ਲਏ, ਨਾਲ ਹੋਰ ਡਾਕੂਮੈਂਟ ਲਏ।
ਤੇ ਕਿਹੜੀ ਕੰਟਰੀ ਦੀ ਫਾਈਲ ਲਵਾਉਣ ਦੀ ਗੱਲ ਹੋਈ ਸੀਗੀ ਤੇ ਅ, ਲੜਕੀ ਨੇ ਜਾਣਾ ਸੀਗਾ?
ਨਹੀਂ, ਲੜਕੇ ਨੇ ਜਾਣਾ ਸੀ।
ਕੈਨੇਡਾ ਦੀ ਜਿਹੜੀ ਠੱਗੀ ਕੀਤੀ ਹੋਈ ਆ, ਇੱਕ ਨਹੀਂ, ਇਹਦੇ ਅਜੇ ਕਈ ਇਹਦੇ ਤੇ ਪਰਚੇ ਹੋਏ ਹੋਏ ਆ ਏਜੰਟ ਦੇ। ਦੇਖੋ, ਇੱਕ ਇੱਕ ਬੰਦੇ ਦੇ, ਸਧਾਰਨ ਬੰਦੇ ਦੇ ਪਰਚਾ ਹੋ ਜੇ, ਤੁਸੀਂ ਕਿਸੇ ਦੇਸ਼ ਦੇ ਬਾਹਰ। ਉਹ ਇਸ ਟਾਈਮ ਤੇ ਕਹਿੰਦੇ ਆ ਕਿ ਪਤਾ ਨਹੀਂ, ਕੋਈ ਕਹਿੰਦਾ ਕੈਨੇਡਾ ਆ, ਕਦੇ ਕਹਿੰਦੇ ਅਮਰੀਕਾ ਆ। ਠੀਕ ਹੈ ਜੀ। ਉਹ ਅੱਜ ਉਹਦੇ ਨਾਲ ਲਾਈਵ ਸਵੇਰੇ ਗੱਲ ਕੀਤੀ ਸੀਗੀ ਪਹਿਲਾਂ ਵੀ ਅਹ, ਤੁਹਾਡੇ ਅਸੀਂ ਤੀਜੇ ਬੰਦੇ ਨੂੰ ਨਹੀਂ ਜਾਣਦੇ, ਉਹ ਵੀ ਪੈਸੇ ਫੜਾ ਰਿਹਾ ਤੁਹਾਨੂੰ। ਹੁਣ ਜੇ ਤੁਹਾਨੂੰ ਮੈਂ ਪੈਸੇ ਤੁਹਾਨੂੰ ਦੇ ਰਿਹਾ, ਮੈਂ ਤੁਹਾਡੇ ਕੋਲ ਲੈਣੇ ਆ, ਮੈਂ ਦੂਜੇ ਬੰਦੇ ਕੋਲ ਨਹੀਂ ਲੈਣੇ।
ਹੁਣ ਤੁਹਾਡਾ ਜਿਹੜਾ ਇਸ ਏਜੰਟ ਨਾਲ ਕਿੰਨਾ ਲੈਣ ਦੇਣਾ, ਕਿੰਨੇ ਪੈਸੇ ਤੁਸੀਂ ਕਿੰਨੇ ਲੈ ਬੰਦੇ ਤੁਹਾਡੇ?
ਇਹਦਾ ਜੀ ਸਾਡਾ ਸਾਢੇ ਨੌ ਲੱਖ ਰੁਪਈਏ ਦਾ ਲੈਣ ਵਾਲਾ ਦੇਣਾ ਦੇ ਕੈਸ਼ ਜਿਹੜਾ ਆਹ ਜੇ ਲੈਣ ਵਾਲਾ ਪਿਆ ਜੀ।
ਸਾਢੇ ਨੌ ਲੱਖ ਰੁਪਏ ਤੁਸੀਂ ਲੈਣਾ ਹੋ। ਹੂੰ
ਹੁਣ ਦੇਖੋ ਤਿੰਨ ਸਾਲ ਹੋ ਗਏ।
ਉਹ ਕਹਿੰਦਾ ਪਿਆ ਮੈਂ ਪੈਸੇ ਪਾ ਦਿੱਤੇ ਹੋਏ ਇਹਨਾਂ ਨੂੰ।
ਪੈਸੇ ਦੇਖੋ ਸਾਢੇ ਚਾਰ ਲੱਖ ਰੁਪਈਆ ਪਾਇਆ, ਚੌਦਾਂ ਲੱਖ ਰੁਪਈਆ 'ਚ ਗੱਲ ਹੋਈ ਸੀਗੀ। ਠੀਕ ਹੈ, ਗੱਲ ਹੋਈ ਸੀ ਸਤਾਰਾਂ ਅਠਾਰਾਂ ਲੱਖ ਰੁਪਏ ਦੇ ਵਿੱਚ।
ਨਹੀਂ, ਸੋ ਚੌਦਾਂ ਲੱਖ ਰੁਪਏ ਕੈਸ਼ ਦਿੱਤਾ ਤੁਸੀਂ?
ਜਿਹੜੀ ਨਹੀਂ, ਚਾਰ ਲੱਖ ਸਾਢੇ ਚਾਰ ਲੱਖ ਰੁਪਈਆ ਇਹਨਾਂ ਨੇ ਪਾਇਆ ਸੀ ਅਕਾਊਂਟ 'ਚ ਵੀ ਸਾਡੇ ਜਿਹੜੇ ਬਾਕੀ ਜਿਹੜੇ ਆ ਉਹ ਇਹਨਾਂ ਨੇ ਲਏ ਕੈਸ਼।
ਅੱਛਾ ਜੀ, ਬਾਕੀ ਕੈਸ਼ ਲੈ ਲਏ। ਉਹ ਕੈਸ਼ ਕਿੱਦਾਂ ਲਿੱਤਾ?
ਕੈਸ਼ ਕੇ ਆਇਆ ਏਜੰਟ।
ਇਹ ਗਲਤੀ ਨਹੀਂ ਮੰਨਦੇ ਆਪਣੀ, ਇੰਨੀ ਵੱਡੀ ਰਕਮ ਤੁਸੀਂ ਦਿੰਦੇ ਪਏ,
ਨਹੀਂ ਜੀ ਨਹੀਂ,
ਦੱਸਾਂ, ਦੇਖੋ ਦੱਸਾਂ ਕਿ ਇੱਕ ਜਦੋਂ ਤੁਹਾਡੇ ਕੋਲ
ਕੈਸ਼ ਦਿੰਦੇ ਪਏ। ਇਹਨੂੰ ਪਤਾ ਆਪਣਾ ਕੰਮ ਹੀ ਨਹੀਂ ਹੋਇਆ।
ਕਿਉਂਕਿ ਕੈਸ਼ ਜਿਹੜੀ ਅਮਾਉਂਟ ਆ ਉਹਦਾ ਕਦੀ ਪ੍ਰੂਫ ਹੀ ਨਹੀਂ ਹੋਣਾ, ਬ-
ਚਲਾਕੀ ਨਹੀਂ ਇਹਨਾਂ ਨੂੰ ਆਉਂਦੀ। ਜਦੋਂ ਉਹਨੇ ਕਹਿਤਾ ਸਭ, ਇਹ ਜਿਹੜੇ ਏਜੰਟ ਹੁੰਦੇ ਨੇ ਸਬਜ਼ ਬਾਗ ਹੀ ਇਹੋ ਜਿਹੇ ਵਿਖਾਉਂਦੇ ਆ, ਬੰਦੇ ਦਾ ਦਿਮਾਗ ਖਰਾਬ। ਇਹ ਸਾਨੂੰ ਇਹ ਖੁਦ ਏਜੰਟ ਸੀਗਾ ਜੀ ਰਾਹੁਲ, ਖੁਦ ਏਜੰਟ ਸੀਗਾ।
ਆਪ ਹੀ ਏਜੰਟੀ ਕਰਦਾ ਸੀ ਜਿਹੜਾ ਰਾਹੁਲ ਆ। ਹੂੰ
ਔਰ ਇਹ ਹੁਣ ਛੇ ਮਹੀਨੇ ਹੋ ਗਏ, ਸਾਨੂੰ ਇਹ ਨਹੀਂ ਪਤਾ ਕੋਈ ਕੈਨੇਡਾ ਕਹਿ ਰਿਹਾ, ਕੋਈ ਅਮਰੀਕਾ ਕਹਿ ਰਿਹਾ।
ਤੇ ਜਦੋਂ ਪਹਿਲੀ ਵਾਰ ਮੁਲਾਕਾਤ ਹੋਈ ਹੈ ਤੁਹਾਡੀ ਅ, ਬਾਹਰ ਜਾਣ ਦੇ ਰਿਗਾਰਡਿੰਗ, ਉਹ ਰਾਹੁਲ ਨਾਲ ਹੀ ਹੋਈ ਸੀਗੀ?
ਇਹ ਰਾ- ਇਹ ਇਹਦੀ ਮਾਸੀ ਹੈ ਕੋਈ, ਪਤਾ ਨਹੀਂ ਸਕੀ ਆ ਮਾਸੀ ਕੇ ਪਤਾ ਨਹੀਂ ਕੌਣ ਆ।
ਜਿੱਥੋਂ ਜਿੱਥੋਂ ਫਸੇ ਸਾਡੇ ਬੰਦੇ
ਉਹਨੇ ਕਿਹਾ ਵੀ ਇਹ ਆ ਸਾਡਾ ਮੇਰਾ ਭਾਂਜਾ ਤੇ ਇਹ ਇਹ ਕੈਨੇਡਾ ਨਹੀਂ, ਸਾਡਾ ਸਾਢੇ ਨੌ ਲੱਖ ਸੀ, ਸਾਨੂੰ ਦੋ ਚੈੱਕ ਖਾਲੀ ਕਾਹਦੇ ਲਈ ਦਿੱਤੇ?
ਬਗੈਰ ਲਾਇਸੈਂਸ ਤੋਂ ਆਪਣਾ ਕੰਮ ਕਰਦੇ ਆ।
ਅਰੇ ਇਹਨਾਂ ਦੇ ਐਕਸ਼ਨ ਕਿਉਂ ਨਹੀਂ ਹੁੰਦਾ ਪਿਆ ਜੀ?
ਪਤਾ ਨਹੀਂ। ਸਾਡੇ ਕੋਲ ਹੁਣ ਪੁਲਿਸ ਆਈ ਸੀਗੀ, ਕਹਿੰਦੇ ਤੁਸੀਂ ਥਾਣੇ ਨਹੀਂ ਗਏ।
ਹੂੰ
ਮੈਂ ਕਿਹਾ ਜੀ ਅਸੀਂ ਅੱਗੇ ਪੁਲਿਸ ਵਾਲਿਆਂ ਨੇ ਕਈ ਮਾਮਲੇ ਹੈਗੇ ਸਾਡੇ ਕੋਲੇ, ਜਾਣੇ। ਉਹ ਕਹਿੰਦੇ ਸਾਡੇ ਕੋਲੇ ਅਥਾਰਟੀ ਹੈ ਨਹੀਂ ਜੀ ਪੈਸੇ ਦਵਾਉਣ ਲਈ, ਸਾਡੇ ਕੋਲੇ ਅਥਾਰਟੀ ਨਹੀਂ।
ਜੀ।
ਇਹ ਪੈਸੇ ਦਿੱਤੇ ਆ।
ਜਿਹੜਾ ਲੜਕਾ ਜਿਹਨੇ ਬਾਹਰ ਜਾਣਾ ਸੀ, ਵਿਦੇਸ਼ ਜਾਣਾ, ਅੱਜ ਉਹ ਕਿੱਥੇ ਹੈ?
ਅੱਜ ਉਹਦਾ ਡੈਡੀ ਆਇਆ ਹੋਇਆ ਜੀ,
ਡੈਡੀ ਨਾਲ ਹੈ ਜੀ।
ਅੱਛਾ, ਅੱਜ ਉਹਦੇ ਫਾਦਰ ਸਾਹਿਬ ਨਾਲ ਆਏ, ਗੱਲਬਾਤ ਕਰਾਂਗਾ ਜੀ।
ਆ ਵੀ ਡੈਡੀ ਹੈ ਜੀ ਉਹਦਾ।
ਸਰ, ਕੀ ਨਾਮ ਤੁਹਾਡਾ ਜੀ?
ਤੇ ਇਹ ਕਹਿੰਦਾ ਵੀ ਮੈਂ ਕਿਹਾ ਮੁੰਡਾ ਕਹਿੰਦਾ ਬਾਹਰ ਭੇਜਣਾ, ਮੈਂ ਕਿਹਾ ਭੇਜ ਦਿਆਂਗੇ, ਵੀ ਪਲੱਸ ਟੂ ਕੀਤੀ ਸੀ।
ਹੂੰ
ਤੇ ਕਹਿੰਦਾ
ਰਾਹੁਲ ਨਾਮ ਦਾ ਸ਼ਖਸ ਹੈ ਜਿਹੜਾ ਏਜੰਟ ਆ, ਉਹ- ਉਹਦੇ ਨਾਲ ਤੁਹਾਡਾ ਕਿੱਦਾਂ ਕੰਟੈਕਟ ਹੋਇਆ?
ਹਾਂਜੀ,
ਜਾਂ ਕੋਈ ਐਡ ਦੇਖੀ ਸੀ ਉਹਦੀ ਜਾਂ ਕਿੱਦਾਂ ਤੁਹਾਨੂੰ ਮਿਲਿਆ ਉਹ?
ਮੇਰਾ ਐਡ ਨਹੀਂ, ਮੇਰੀ ਦੁਕਾਨ ਸੀ ਦੁੱਧ ਦੀ ਫਤਿਹਗੜ੍ਹ ਪੰਜਦੂਰ, ਤੇ ਇਹਨਾਂ ਦੇ ਰਿਸ਼ਤੇਦਾਰ ਸੀ, ਇਹਨਾਂ ਦੇ ਕੋਲ ਜਾਂਦਾ ਸੀ।
ਜੀ। ਹੂੰ
ਠੀਕ ਆ, ਕਹਿੰਦਾ ਵੀ ਮੇਰੀ ਮਾਸੀ ਇਹ ਵਿੱਚ ਸੀ, ਕਹਿੰਦੇ ਕੋਈ ਨਹੀਂ ਆਪਣਾ ਮੁੰਡਾ ਬਾਹਰ ਭੇਜ ਦੂਗਾ।
ਇਹ ਚੱਕਰ ਦੇ ਵਿੱਚ ਛੇ ਲੱਖ ਰੁਪਈਆ ਫਿਰ ਮੇਰੇ ਕੋਲ ਘਰੋਂ ਕੈਸ਼ ਲੈ ਕੇ ਜਦੋਂ ਮੈਂ ਪੈਲੀ ਗਹਿਣੇ ਰੱਖੀ।
ਹੂੰ
ਠੀਕ ਆ, ਦੋ ਲੱਖ ਰੁਪਈਆ ਫਿਰ ਜਿਸ ਦਿਨ ਮੁੰਡੇ ਦਾ ਮੇਰੇ ਨੇ ਮਲੇਸ਼ੀਆ ਦਾ ਵੀਜ਼ਾ ਲਵਾਇਆ ਤੇ ਮੈਨੂੰ ਕਹਿੰਦਾ ਵੀ ਦੋ ਲੱਖ ਰੁਪਈਆ ਵੀ ਜੋ ਚਾਹੀਦਾ ਹੋਰ ਦੋ ਲੱਖ, ਸਤਾਰਾਂ ਲੱਖ ਟੋਟਲ ਸਾਡੀ ਗੱਲ ਹੋਈ। ਪਤਾ ਨਹੀਂ ਕਿੱਦਾਂ ਕਰਦਾ, ਜਿਵੇਂ ਏਜੰਟ ਕਰਦੇ ਆ ਵੀ ਆ ਕੈਨੇਡਾ ਦਾ ਵੀਜ਼ਾ ਆ ਗਿਆ, ਉੱਤੇ ਫੋਟੋ ਲੱਗੀ ਸੀ ਮੁੰਡੇ ਦੀ।
ਹੂੰ
ਇਹ ਕਹਿੰਦੇ ਵੀ ਵਾਇਆ ਅਸੀਂ ਮਲੇਸ਼ੀਆ ਵਾਇਆ ਕੱਢਾਂਗੇ। ਠੀਕ ਹੈ, ਜਦੋਂ ਮਲੇਸ਼ੀਆ ਨਹੀਂ ਕੰਮ ਸੂਤ ਆਇਆ ਨਾ, ਵਾਪਸ ਮੰਗਾ ਲਿਆ।
ਅੱਛਾ ਜੀ।
ਮੈਂ ਮੁੰਡੇ ਨੂੰ ਕਿਹਾ ਵੀ ਵਾਪਸ ਆ ਜਾ, ਤੇਰੇ ਕੋਲ ਮਹੀਨੇ ਦਾ ਵੀਜ਼ਾ ਸਾਰਾ। ਤੇ ਮੈਂ ਕਿਹਾ ਵੀਹ ਦਿਨ ਹੋ ਗਏ ਆ, ਬਾਅਦ ਚ ਇਹ ਨਾ ਹੋਵੇ ਏਜੰਟ ਆਖਣ ਵੀ ਵੀ ਬਾਅਦ ਚ ਤੁਸੀਂ ਫਿਰ ਪੈਸੇ ਭੇਜੋ।
ਹੂੰ ਜੀ।
ਠੀਕ ਆ, ਉਹ ਜਿਹੜਾ ਡੇਢ ਲੱਖ ਰੁਪਈਆ ਮੈਨੂੰ ਦਿੱਤਾ ਸੀ ਨਾਲ, ਉਹ ਖਰਚਾ ਖੁਰਚਾ ਹੋ ਗਿਆ, ਵਾਪਸ ਆ ਗਿਆ। ਠੀਕ ਆ, ਬਾਅਦ ਚ ਇਹਨਾਂ ਨੇ ਕਿਹਾ ਵੀ ਇਹਨੂੰ ਥਾਈਲੈਂਡ ਵਾਇਆ ਵਾਇਆ ਕੱਢਦੇ ਆਪਾਂ।
ਹੂੰ
ਠੀਕ ਆ, ਬਾਅਦ ਚ ਥਾਈਲੈਂਡ ਵਾਇਆ ਕੱਢਣ ਲੱਗੇ, ਜਦੋਂ ਥਾਈਲੈਂਡ ਗਿਆ ਏਅਰਪੋਰਟ ਤੇ ਕਾਗਜ਼ ਗਲਤ ਸੀ ਤੇ ਮੁੰਡੇ ਨੂੰ ਉੱਥੇ ਉਹਨਾਂ ਨੇ ਫੜ ਕੇ ਭਾਲਿਆ। ਚੌਂ ਦਿਨਾਂ ਬਾਅਦ ਮੁੰਡੇ ਨੂੰ ਵਾਪਸ ਭੇਜਿਆ ਜੀ ਉਹਨਾਂ ਨੇ।
ਮਤਲਬ ਨਕਲੀ ਦਸਤਾਵੇਜ਼ ਲਗਾ ਕੇ ਤੁਸੀਂ ਕਹਿੰਦੇ ਕਿ ਜਿਹੜਾ
ਨੌ ਲੱਖ ਰੁਪਈਏ, ਤੇਰਾਂ ਲੱਖ 'ਚ ਮੇਰੀ ਪੈਲੀ ਗਹਿਣੇ ਆ ਜੀ ਟੋਟਲ।
ਜੀ।
ਠੀਕ ਹੈ, ਇਹਨੇ ਸਾਢੇ ਚਾਰ ਲੱਖ ਰੁਪਈਆ ਕੈਸ਼ ਖਾਤੇ 'ਚ ਪਾਇਆ ਸੀ, ਉਹ ਇਹਨੇ ਮੈਨੂੰ ਭੇਜਿਆ। ਠੀਕ ਹੈ, ਸਾਢੇ ਨੌ ਲੱਖ ਰੁਪਈਆ ਇਹਨੇ ਨਹੀਂ ਦਿੱਤਾ ਮੈਨੂੰ।
ਮਤਲਬ ਜਿਹੜੇ ਖਾਤੇ ਵਾਲੇ ਪੈਸੇ ਉਹ ਤਾਂ
ਛੇ ਮਹੀਨੇ ਬਾਅਦ ਫਿਰ ਇਹਨੇ ਮੈਨੂੰ ਦੋ ਲੱਖ ਪਾਤਾ, ਫਿਰ ਛੇ ਮਹੀਨੇ ਬਾਅਦ ਇਹਨੇ ਮੈਨੂੰ ਪੰਜਾਹ ਹਜ਼ਾਰ ਪਾਤਾ।
ਜੀ।
ਮੰਨ ਕੇ ਚੱਲੋ ਦੋ ਕੁ ਸਾਲਾਂ ਦੇ ਵਿੱਚ ਇਹਨੇ ਪਾਏ। ਕਰਦਿਆਂ ਕਰਦਿਆਂ ਫਿਰ ਇਹ ਕਹਿੰਦਾ ਜੀ ਮੈਂ ਤੁਹਾਨੂੰ ਇਕੱਠੇ ਪੈਸੇ ਦਿਆਂਗਾ ਵੀ ਛੇ ਮਹੀਨੇ ਠਹਿਰ ਦਿਓ।
ਹੂੰ
ਉਹਨਾਂ ਛੇ ਮਹੀਨਿਆਂ ਦੇ ਵਿੱਚ ਇਹ ਬਾਹਰ ਚਲਾ ਗਿਆ। ਸਾਨੂੰ ਪਤਾ ਨਹੀਂ ਤੇ ਘਰ ਦਾ ਹੀ ਨਹੀਂ ਪਤਾ।
ਜੀ।
ਇਹਦੀ ਤਾਂ ਅਸੀਂ ਫੋਟੋ ਪਾਈ ਵੀ ਇਹਦਾ ਇਹਦਾ ਨਾਮ ਰੱਖਿਆ ਰੱਜ ਨੇ। ਪਹਿਲਾਂ ਆਏ ਸਾਂ, ਉਦੋਂ ਇਹ ਕਹਿੰਦੇ ਸੀ ਵੀ ਢਾਈ ਲੱਖ ਰੁਪਈਆ ਦੇ ਦਿਆਂਗੇ।
ਜੀ।
ਅੱਜ ਵੀ ਉਸੇ ਢਾਈ ਲੱਖ ਤੇ ਖੜੇ ਆ ਜੀ।
ਪਰ ਇੱਕ ਚੀਜ਼ ਕਿਵੇਂ ਕਿ ਇੱਕ ਬਾਪ ਨੇ ਪੈਲੀ ਵੇਚ ਕੇ ਮੁੰਡੇ ਨੂੰ ਬਾਹਰ ਭੇਜਣਾ ਸੀਗਾ, ਤਾਂ ਸਾਰੀ ਜਿਹੜੀ ਬੰਦਾ ਵੀ ਜਿਹੜੀ ਬਾਹਰ ਹੀ ਖੜੀ ਹੋਈ ਹੈ। ਔਰ ਇਹ jalandhar ਦਾ ਸ਼ੇਰ ਸਿੰਘ ਕਲੋਨੀ jalandhar ਵੈਸਟ ਦਾ ਇਲਾਕਾ ਵਾ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਜਿਸ ਵਿਅਕਤੀ ਤੋਂ ਇਲਜ਼ਾਮ ਲੱਗ ਰਹੇ ਕਿ ਰਾਹੁਲ ਨਾਂ ਦਾ ਕੋਈ ਵਿਅਕਤੀ ਜਿਹੜਾ ਦੱਸਿਆ ਜਾ ਰਿਹਾ।
ਮਨਦੀਪ ਚਾਰ ਲੱਖ ਸੱਠ ਹਜ਼ਾਰ ਰੁਪਇਆ ਮੋੜਿਆ, ਦਸ ਹਜ਼ਾਰ ਰੁਪਇਆ ਉੱਪਰ ਦਿੱਤਾ। ਕਹਿੰਦੇ ਕਿ ਇਹ ਦਸ ਹਜ਼ਾਰ ਰੁਪਇਆ ਇੰਟਰਸਟ ਲੈ ਲਾ। ਉਹ ਕਹਿੰਦਾ ਕਿ ਮੈਂ ਸਾਢੇ ਚਾਰ ਨਹੀਂ ਵਾਪਸ ਲੈਣਾ, ਮੈਨੂੰ ਇੰਟਰਸਟ ਲੱਗਾ, ਇਹ ਲੱਗਾ। ਇਹਨਾਂ ਦਸ ਹਜ਼ਾਰ ਰੁਪਇਆ ਹੋਰ ਵੱਧ ਦਿੱਤਾ, ਇਹ ਵੀਹ ਤੀਹ ਮੰਗਦੇ, ਉਹ ਕਹਿੰਦਾ ਨਹੀਂ ਦਸ ਲੈ ਲਾ, ਚਾਰ ਸੱਠ ਉਹਨੇ ਮੋੜਿਆ। ਜਿਹੜਾ ਡੇਢ ਲੱਖ ਲਿੱਤਾ ਮਨਦੀਪ ਨੇ, ਠੀਕ ਆ, ਉਦੋਂ ਇੱਕ ਕੋਈ ਗਲਤੀ ਹੋ ਗਈ ਨਾਲ ਸੀਗਾ, ਡੇਢ ਲੱਖ ਮਨਦੀਪ ਲੈ ਕੇ ਗਿਆ ਵਾ ਤੇ ਇਹਨਾਂ ਨੇ ਕਿਹਾ ਨਹੀਂ ਸਾਨੂੰ ਢਾਈ ਲੱਖ ਦੋ, ਅਸੀਂ ਤੁਹਾਨੂੰ ਲਿਖਤੀ ਦਾਂਗੇ, ਸਾਰਾ ਚੈੱਕ ਵੀ ਮੋੜ ਦਾਂਗੇ।
ਸਰ, ਕੀ ਕੀ ਨਾਮ ਤੁਹਾਡਾ, ਕੀ ਨਾਮ ਹੈ?
ਸਰ ਮਹੇਸ਼ ਮੇਰਾ ਨਾਂ।
ਜਿਹੜਾ ਮਨਦੀਪ ਨਾਮ ਦਾ ਲੜਕਾ ਉਹਦਾ ਤੇ ਉਹਨਾਂ ਨੇ ਜ਼ਿਕਰ ਵੀ ਨਹੀਂ ਕੀਤਾ ਇੱਕ ਵਾਰ ਵੀ।
ਸਰ ਏਜੰਟ ਹੀ ਉਹੀ ਆ ਨਾ, ਉਹ ਏਜੰਟ ਸੈੱਟ ਕਰਕੇ ਆਏ ਨਾ, ਮੈਂ ਤੁਹਾਨੂੰ ਦੱਸਦਾ ਨਾ, ਉਹਨਾਂ ਦੀ ਸੈਟਿੰਗ ਹੋ ਗਈ ਨਾ।
ਨਹੀਂ ਨਹੀਂ, ਉਹਨਾਂ ਨੇ ਇੱਕ ਵਾਰ ਵੀ, ਉਹ ਕਹਿੰਦੇ ਕਿ ਅਸੀਂ, ਸੁਣੋ ਸੁਣੋ ਸੁਣੋ, ਮੇਰੇ ਕੋਲ ਸਵਾਲ ਸੁਣ ਲਓ।
ਹਾਂਜੀ ਹਾਂਜੀ।
ਉਹ ਕਹਿੰਦੇ ਰਾਹੁਲ ਨਾਲ ਹੀ ਸਾਡਾ ਕੰਟੈਕਟ ਹੋਇਆ ਸੀ, ਰਾਹੁਲ ਨਾਮ ਦੇ ਵਿਅਕਤੀ ਨਾਲ ਸਾਡਾ ਲੈਣ ਦੇਣ ਹੈ।
ਨਹੀਂ ਨਹੀਂ ਨਹੀਂ, ਇਹ ਇਹ ਤਾਂ ਹੁਣ ਧੱਕਾ, ਇਹ ਨਜਾਇਜ਼ ਧੱਕਾ ਵਾ।
ਹਾਂ
ਕੋਈ ਰਾਹੁਲ ਨਹੀਂ, ਗੁਰਪ੍ਰੀਤ ਕੌਰ ਏਜੰਟ ਆ ਇਹਨਾਂ ਦੀ।
ਹੂੰ
ਗੁਰਪ੍ਰੀਤ ਕੌਰ ਦੇ ਹਸਬੰਡ ਉਹ ਖੜੇ ਆ, ਠੀਕ ਆ। ਇਹਨਾਂ ਨੇ ਪੈਸੇ ਦਿੱਤੇ ਉਹਨਾਂ ਨੂੰ, ਅੱਗੋਂ ਦੀ ਉਹਨਾਂ ਨੇ ਦਿੱਤੇ ਮਨਦੀਪ ਨੂੰ, ਅੱਗੋਂ ਮਨਦੀਪ ਨੇ ਦਿੱਤੇ ਇੱਧਰ।
ਕਿਹੜੇ ਗੁਰਪ੍ਰੀਤ ਕੌਰ ਮੈਡਮ, ਕਿਹੜੇ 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 ਹਸਬੰਡ ਖੜੇ?
ਪਰ ਇਹਨਾਂ ਦੇ ਵਾਈਫ ਆ, ਇਹਨਾਂ ਦੀ ਵਾਈਫ ਇਸ ਟਾਈਮ ਹੈਗੀ ਆ ਮਲੇਸ਼ੀਆ।
ਦਿਖਾ, ਗੱਲ ਕਰੋ। ਅੱਛਾ ਜੀ ਸਰ, ਕਿਹਨਾਂ ਦੇ ਕਿਹਨਾਂ ਦੇ?
ਇਹਦੀ ਇਹਨਾਂ ਦੀ ਵਾਈਫ ਮਲੇਸ਼ੀਆ ਹੈਗੀ ਆ ਇਸ ਟਾਈਮ। ਇਹਨਾਂ ਦੇ
ਤੁਹਾਡੇ ਵਾਈਫ ਮਲੇਸ਼ੀਆ
ਮੇਰੀ ਵਾਈਫ ਨੇ ਜੀ।
ਇਹਨਾਂ ਦੇ ਵਾਈਫ ਦੇ ਇਹਨਾਂ ਦੇ ਵਾਈਫ ਨੇ ਕੰਮ ਫੜਿਆ ਸੀਗਾ
ਹਾਂਜੀ।
ਜੀ।
ਗੁਰਪ੍ਰੀਤ ਕੌਰ ਨੇ, ਉਹਨਾਂ ਨੇ ਦਿੱਤਾ ਸੀ ਮਨਦੀਪ ਨੂੰ ਕੰਮ ਤੇ ਇਹਨਾਂ ਦੇ ਆਪਸੀ ਜੋ ਕੰਮ ਸੀਗੇ ਰਾਹੁਲ ਕੋ ਕਰਦੇ, ਮਨਦੀਪ ਕੋ ਕੰਮ।
ਹੂੰ
ਰਾਹੁਲ ਨੇ ਉਹਦੇ ਅਹ ਮਨਦੀਪ ਨੇ ਨਾ ਰਾਹੁਲ ਦੇ ਅਕਾਊਂਟ 'ਚ ਪਵਾਤਾ ਸਾਢੇ ਚਾਰ ਲੱਖ ਰੁਪਏ।
ਅੱਛਾ, ਜਿਹੜਾ ਰਾਹੁਲ ਨਾਮ ਦਾ ਵਿਅਕਤੀ ਜਿਹਤੇ ਇਲਜ਼ਾਮ ਲੱਗਦੇ ਪਏ, ਉਹ EMPLOYE ਸੀਗਾ?
ਹਾਂ, ਉਹ ਕੰਮ ਕਰਦਾ ਸੀਗਾ। ਹਾਂਜੀ, ਉਹਨਾਂ ਦਾ EMPLOYE ਸੀ ਮਨਦੀਪ ਦਾ।
ਹੂੰ ਜੀ।
ਮਨਦੀਪ ਏਜੰਟ ਆ। ਇਹ ਏਜੰਟ ਰਾਹੁਲ ਰਾਹੁਲ ਕਰਦੇ ਪਿਆ, ਰਾਹੁਲ ਉੱਤੇ ਹੀ ਨਹੀਂ, ਅ, ਮਨਦੀਪ ਏਜੰਟ ਆ। ਉਹਨੇ ਸਾਰਾ ਸਟਾ ਕੇ ਉਹ ਲੱਭਦੇ ਨਹੀਂ, ਉੱਥੇ ਮੁੰਡੇ ਦੇ ਪਹਿਲਾਂ ਪਰਚੇ ਚੱਲਦੇ ਪਏ ਨਾ, ਉਹ ਮ- ਉੱਥੇ ਤਰਨ ਤਾਰਨ ਰਹਿੰਦਾ ਆ।
ਦਸ ਹੋਰ ਬੰਦਿਆਂ ਦੇ ਨਾਂ ਦੱਸਦੇ ਵੀ ਇੱਥੋਂ ਦਾ ਬੰਦਾ ਸੀਗਾ ਆਪਣੇ ਕੋਈ ਸਰਪੰਚ ਆ ਚੌਦਾਂ।
ਸਰ ਉਹਨੂੰ ਉਹੀ
ਅੱਜ ਫਿਰ ਢਾਈ ਲੱਖ ਰੁਪਏ ਧਰਨਾ ਚੁੱਕਣ ਦਾ ਕਿਉਂ ਦਿੱਤਾ ਜਾ ਰਿਹਾ ਹੈ?
ਮੈਂ ਤੁਹਾਨੂੰ ਦੱਸਦਾ, ਜਿਹੜੀ ਗੱਲ ਹੋਈ ਨਾ, ਡੇਢ ਲੱਖ ਰੁਪਿਆ, ਢਾਈ ਲੱਖ ਨਹੀਂ ਤਾਂ ਢਾਈ ਮੰਗਦੇ ਆ ਭਾਜੀ।
ਨਹੀਂ ਮੰਗਿਆ ਹੀ ਨਹੀਂ ਜੀ, ਅਸੀਂ ਤਾਂ ਨੌ ਲੱਖ ਰੁਪਈਆ ਕਹਿੰਦੇ ਆ ਜੀ, ਅਸੀਂ ਨੌ ਲੱਖ ਲੈਣਾ।
ਉਹਨਾਂ ਨੇ ਢਾਈ ਮੰਗਿਆ। ਮੇਰੇ ਤੋਂ ਰਿਕਾਰਡਿੰਗ ਹੈਗੀ ਆ, ਪਿਛਲੀ ਵਾਰੀ ਇਹ ਪੰਦਰਾਂ ਵੀਹ ਦਿਨ ਪਹਿਲਾਂ ਆਏ ਆ।
ਉਹ ਕਹਿੰਦੇ ਨੌ ਲੱਖ ਰੁਪਏ।
ਆਹ ਦੇਖੋ, ਬੈਚ ਉਹਨਾਂ ਨੇ ਲਾਏ ਇਹਨਾਂ
ਤੁਸੀਂ ਢਾਈ ਲੱਖ ਰੁਪਏ ਦਾ ਸਾਨੂੰ ਦਿਖਾਓ ਵੀ ਕਿੱਥੇ ਸਾਡੇ ਬੰਦਿਆਂ ਨੇ।
ਦੇਖ ਰਹੀ ਹੈ, ਉਹਨਾਂ ਨੂੰ ਸੁਣਾ ਦਿਓ। ਤੇ ਜਿਹੜਾ ਰਾਹੁਲ ਹੈ, ਤੁਹਾਡਾ ਤੁਹਾਡਾ ਕੀ ਲੈਣ ਦੇਣ, ਤੁਸੀਂ ਕੀ ਲੱਗਦੇ ਉਹਦੇ?
ਆਹ ਪੂਰੀ ਗੱਲ ਸੁਣੋ। ਰਾਹੁਲ ਮੇਰਾ ਸਾਲਾ ਆ ਜੀ, ਮੈਂ ਉਹਦਾ ਜੀਜਾ ਆ।
ਅੱਛਾ ਜੀ।
ਮੈਂ ਇਹਨਾਂ ਨੂੰ ਇਹੀ ਪੁੱਛਣਾ ਮੈਂ ਕਿਹਾ ਚਲੋ ਸਾਡੇ ਘਰ ਦੇ ਬਾਅਦ ਧੰਦਾ।
ਮੜੀ ਆਵਾਜ਼
ਬਾਏ ਕਰੋ ਜੀ।
ਕੋਈ।